ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਮਾਨਸਾ ਮੰਡੀ ਤੇ, ਜਿਹੜੀ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਬਿਲਕੁਲ ਨਾਲ ਹੀ ਸੱਜੇ ਹੱਥ ਹਸਪੀਟਲ ਦੇ ਨਾਲ ਹੀ ਮੰਡੀ ਲੱਗਦੀ ਹੈ ਦੋਸਤੋ। ਅੱਜ ਦੀ ਵੀਡੀਓ 'ਚ ਜਿਹੜੀ ਸਾਹਮਣੇ ਝੋਟੀ ਨਜ਼ਰ ਆ ਰਹੀ ਹੈ, ਦੂਸਰੇ ਸੂਏ ਝੋਟੀ ਹੈ, ਮੂੰਹੋਂ 6 ਦੰਦ ਹੈ। ਬਾਕੀ ਇੱਕ ਵਾਰ ਮੂੰਹ ਮੱਥਾ ਦੇਖ ਲਓ, ਕੁੰਡਾ ਸਿੰਗ ਹੈ। ਅਗਲੀ ਗੱਲਬਾਤ ਮੈਂ ਬਾਈ ਨਾਲ ਕਰਵਾ ਦੂੰਗਾ। ਅਗਲੀ ਗੱਲਬਾਤ ਬਾਈ ਨਾਲ ਕਰਾ ਦੇਣਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਵੀਰ?
ਮੇਰੇ ਪਿੰਦਰ ਨਾਮ ਹੈ ਜੀ।
ਕਿਹੜੀ ਜਗ੍ਹਾ ਤੋਂ?
ਬਾਜੇ ਵਾਲੇ ਤੋਂ ਜੀ।
ਬਾਜੇ ਵਾਲੇ ਤੋਂ। ਵਪਾਰ ਦਾ ਹੀ ਕੰਮ ਆ ਵੀਰ?
ਹਾਂਜੀ ਜੀ।
ਇਹ ਝੋਟੀ ਕਿੰਨਵੇਂ ਸੂਏ ਸੂੰਦੀ ਹੈ?
ਦੂਜੇ ਸੂਏ ਜੀ।
ਦੂਜੇ ਸੂਏ, ਸੂਣ ਦੀ ਤਿਆਰੀ 'ਚ ਹੀ ਆ ਜਮਾ ਨਾ?
ਤਿਆਰੀ 'ਚ ਆ ਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਆ ਦੁੱਧ ਦਾ?
11 ਕਿਲੋ ਜੀ।
11 ਕਿਲੋ। ਅੱਛਾ, ਕੀ ਰੇਟ ਕਰਦੇ ਹੋ ਵੀਰ ਇਹਦਾ?
1.10 ਜੀ।
ਕਿੰਨੇ ਦੀ ਛੱਡ ਦੋਗੇ?
ਲੱਖ ਦੀ ਕਹਿੰਦੇ ਜੀ।
1 ਲੱਖ ਦੀ ਛੱਡ ਦੋਗੇ। ਨੰਬਰ ਬੋਲ ਦਿਓ ਬਾਈ ਆਪਣਾ।
62809 51279।
ਇੱਕ ਵਾਰੀ ਫਿਰ ਬੋਲ ਦਿਓ।
62809 51279।
ਇੱਕ ਵਾਰ ਖੋਲ ਕੇ ਦਿਖਾ ਦਿਓ। ਦੂਜੇ ਸੂਏ ਝੋਟੀ ਆ ਦੋਸਤੋ, ਮੂੰਹੋਂ 6 ਦੰਦ ਹੈ। ਪਹਿਲੇ ਸੂਏ ਬਾਈ ਕਹਿੰਦਾ 11-12 ਕਿਲੋ ਦਾ ਰਿਕਾਰਡ ਹੈ ਤੇ ਸੂਣ ਦੀ ਮੱਝ ਬਿਲਕੁਲ ਤਿਆਰੀ 'ਚ ਹੈ, ਜੇਰੇ ਦੇਣ ਜਾਂਦੀ ਹੈ। ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਇੱਕ ਥਣ ਤੇ ਭਲੂਣ ਆਈ ਹੋਈ ਹੈ ਦੋਸਤੋ। ਦਰਮਿਆਨੇ ਕੱਦ ਕਾਠ 'ਚ ਹੈ, ਬਹੁਤ ਚੌੜੇ ਢਾਂਚੇ ਦੀ ਹੈ, ਬਹੁਤ ਵਜਨ ਵਾਲੀ ਝੋਟੀ ਹੈ ਦੋਸਤੋ, ਫੁੱਲ ਭਾਰੀ ਹੈ, ਚੌੜੇ ਢਾਂਚੇ 'ਚ, ਸੂਣ ਦੇ ਬਿਲਕੁਲ ਨੇੜ ਆ। ਹੋ ਸਕਦਾ ਮੇਰਾ ਖਿਆਲ ਹੈ ਮੰਡੀ ਦੀ ਸੂਪੇ ਜਾਂ ਘਰ ਜਾ ਕੇ ਸੂ ਪੈਣਾ ਮੱਝ ਨੇ ਪੱਕਾ। ਪੂਰੇ ਚੌੜੇ ਢਾਂਚੇ ਦੀ ਹੈ, ਦਰਮਿਆਨੇ ਕੱਦ ਕਾਠ 'ਚ ਹੈ, ਵਜਨ ਵਾਲੀ ਝੋਟੀ ਆ ਦੋਸਤੋ। ਥਣ ਹਵਾਨਾ ਇੱਕ ਵਾਰੀ ਨੇੜ ਤੋਂ ਦਿਖਾ ਦੇਣਾ। ਹਵਾਨੇ ਦੇ ਉੱਤੇ ਨਾੜਾਂ ਬਹੁਤ ਨੇ ਦੋਸਤੋ, ਨਾੜਾਂ ਫੁਲਕਾਰੀ ਵਾਂਗੂ ਪੂਰੇ ਹਵਾਨੇ ਤੇ ਦੋਹੇ ਸਾਈਡਾਂ ਤੇ ਨਾੜਾਂ ਬਣੀਆਂ ਹੋਈਆਂ ਨੇ। ਇਧਰਲੇ ਪਾਸਿਓਂ ਵੀ ਦੇਖ ਲਓ, ਭਲੂਣ ਜ਼ਰੂਰ ਆਈ ਹੋਈ ਆ ਥੋੜ੍ਹੀ ਜਿਹੀ ਦੂਜੇ ਸੂਏ ਕਰਕੇ, ਕਈ ਵਾਰੀ ਦੂਜੇ ਸੂਏ ਤੱਕ ਵੀ ਪਸ਼ੂ ਭਲੂਣ ਕਰ ਜਾਂਦਾ। ਇੱਕ ਵਾਰੀ ਢਾਂਚਾ ਦੇਖ ਲਓ, ਬਹੁਤ ਚੌੜੇ ਢਾਂਚੇ ਦੀ ਹੈ, ਵਜਨ ਵਾਲੀ ਝੋਟੀ ਆ ਦੋਸਤੋ। ਮੂੰਹੋਂ 6 ਦੰਦ ਹੈ, ਬਾਈ ਕਹਿੰਦਾ 1 ਲੱਖ ਰੁਪਏ ਦੀ ਛੱਡ ਦਾਂਗੇ। ਦੁੱਧ ਕੱਢ ਦੂਗੀ ਦੋਸਤੋ 14-15 ਕਿਲੋ। ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਨੇੜ ਤੋਂ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਤੇ ਬਾਕੀ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ, ਬਾਜਿਆਂ ਵਾਲੀ ਪਿੰਡ ਆ ਬਾਈ ਦਾ, ਇਧਰ ਮਾਨਸਾ ਏਰੀਏ 'ਚ ਹੀ ਪੈ ਜਾਂਦਾ, ਬਾਈ ਨਾਲ ਗੱਲਬਾਤ ਕਰਕੇ ਝੋਟੀ ਲੈ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।